ਮਹਾਰਾਜ ਦੀ ਕਿਰਪਾ ਇਹ ਆਪਣੇ ਤੇ, ਮੈਂ ਵੀ ਤੁਹਾਡੇ ਵਿੱਚ ਹੀ ਆ ਵੀ ਮਹਾਰਾਜ ਨੇ ਸਤਸੰਗ ਦਾ ਆਪਾਂ ਨੂੰ ਸਮਾਂ ਦਿੱਤਾ। ਦੋ ਹਜ਼ਾਰ ਪੱਚੀ ਦੇ ਵਿੱਚ ਆ ਛੇ ਮਹੀਨੇ ਲੰਘ ਗਏ, ਛੇ ਹਾਦਸੇ ਹੋ ਗਏ। ਤੁਹਾਨੂੰ ਮੈਂ ਕਹਿੰਦਾ ਹੁੰਦਾ ਸੀ ਵੀ ਦੇਖੋ ਕੀ ਬਣਨਾ, ਅਜੇ ਛੇ ਮਹੀਨੇ ਪਏ ਨੇ। ਸਾਧ ਸੰਗਤ ਇਦਾਂ ਹੀ ਲੋਕਾਂ ਨੂੰ ਪਤਾ ਨਹੀਂ ਲੱਗਣਾ, ਜਿਹੜੇ ਹੁਣ ਹੱਸਦੇ ਨਾ, ਜਿਹੜੇ ਮਖੌਲ ਕਰਦੇ ਵੀ ਕੁਛ ਨਹੀਂ ਹੋਣਾ, ਕੁਛ ਨਹੀਂ ਹੋਣਾ, ਅਰਦਾਸ ਕਰਿਆ ਕਰੋ ਵੀ ਹੋਵੇ ਨਾ। ਸੰਤਾਂ ਮਹਾਂਪੁਰਖਾਂ ਨੇ ਬਚਾਉਣਾ ਹੁੰਦਾ ਤੇ ਸੰਤ ਮਹਾਂਪੁਰਖਾਂ ਦੀ ਉਹ ਨਿੰਦਿਆ ਸ਼ੁਰੂ ਹੋ ਜੇ, ਬਚਾਉਣਾ ਕਿਸੇ ਨੇ ਨਹੀਂ। ਫਿਰ ਸੰਤਾਂ ਨੇ ਅਰਦਾਸ ਕਰਨੀ ਹੁੰਦੀ ਹੈ। ਹੁਣ ਕੋਈ ਵੀ ਸੰਤ ਅਰਦਾਸ ਨਹੀਂ ਕਰ ਰਿਹਾ, ਉਹ ਕਹਿੰਦਾ ਵੀ ਦਫਾ ਹੋਣ ਤੋਂ ਕੀ ਲੈਣਾ। ਐਸੇ ਐਸੇ ਕੰਮ ਹੋਣਗੇ, ਤੁਸੀਂ ਸਵੇਰੇ ਉੱਠ ਕੇ ਤੁਹਾਨੂੰ ਪਤਾ ਲੱਗਣਾ, ਅੱਛਾ ਐਦਾਂ ਹੋ ਗਿਆ। ਇਹ ਡਰਾਉਣ ਵਾਸਤੇ ਨਹੀਂ, ਇਹ ਤੁਹਾਨੂੰ ਤਾਂ ਗੱਲਾਂ ਦੱਸੀ ਦੀਆਂ ਵੀ ਸਮਾਂ ਭਿਆਨਕ ਹੈ, ਨਾਮ ਜਪ ਲੋ। ਇਹ ਸਮਾਂ ਹੁਣ ਨਾਮ ਜਪਣ ਦਾ। ਕੋਈ ਵੀ ਨਹੀਂ ਅਰਦਾਸ ਕਰ ਰਿਹਾ, ਕਿਉਂ? ਕੋਈ ਸਤਿਕਾਰ ਨਹੀਂ ਕਰਕੇ ਰਾਜੀ, ਕੋਈ ਫਤਿਹ ਨਹੀਂ ਬੁਲਾ ਕੇ ਰਾਜੀ, ਕੋਈ ਸਤਿ ਸ੍ਰੀ ਅਕਾਲ ਨਹੀਂ ਕਿਸੇ ਨੂੰ ਬੁਲਾ ਕੇ ਰਾਜੀ, ਕੋਈ ਮਾਤਾ ਪਿਤਾ ਦੀ ਸੇਵਾ ਨਹੀਂ ਕਰਦਾ। ਆਪੋ ਆਪਣੀ ਪਈ ਹੋਈ ਹੈ ਸਾਰਿਆਂ ਨੂੰ। ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਜਿਹੜਾ ਉਹ ਆਨੰਦ ਹੁੰਦਾ ਸੀ, ਅੱਜ ਹੈ ਆਨੰਦ? ਕਿੰਨਾ ਪੈਸਾ, ਪੈਸੇ ਦੀ ਕਮੀ ਤਾਂ ਨਹੀਂ ਕੋਈ, ਉਹ ਆਨੰਦ ਨਹੀਂ ਰਿਹਾ। ਹੈਗਾ ਆਨੰਦ? ਨਹੀਂ ਹੈਗਾ ਆਨੰਦ। ਜੇਬ 'ਚ ਭਾਵੇਂ ਦਸ ਰੁਪਏ ਨਹੀਂ ਸੀ ਹੁੰਦੇ, ਮਨ ਖੁਸ਼ ਸੀ। ਹੁਣ ਖੁਸ਼ ਨਹੀਂ ਹੈਗਾ ਮਨ ਕਿਸੇ ਦਾ, ਜਿਹਨੂੰ ਮਰਜ਼ੀ ਪੁੱਛ ਕੇ ਦੇਖ ਲਓ, ਕਿਸੇ ਦਾ ਮਨ ਖੁਸ਼ ਨਹੀਂ ਹੈ। ਪਰ ਸਾਧ ਸੰਗਤ ਜਦੋਂ ਆਪਾਂ ਸੰਗਤ ਕਰਦੇ ਆ ਨਾ, ਗੁਰੂ ਨਾਨਕ ਦੀ ਗੋਦ ਵਿੱਚ ਬੈਠਦੇ ਆ, ਜਿਹੜੀ ਇੱਥੇ ਤੁਹਾਨੂੰ ਖੁਸ਼ੀ ਮਿਲਣੀ ਹੈ ਕਿਤੇ ਵੀ ਨਹੀਂ ਮਿਲਣੀ। ਗੱਜ ਕੇ ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਇਸ ਕਰਕੇ ਸਤਸੰਗ ਜ਼ਰੂਰ ਕਰਿਆ ਕਰੋ, ਕਿਉਂ ਇਹ ਸਮਾਂ ਵੀ ਬਾਅਦ ਚ ਨਹੀਂ ਮਿਲਣਾ, ਜਿਹੜਾ ਸਮਾਂ ਲੰਘ ਗਿਆ। ਐਸਾ ਸਮਾਂ ਤੈਨੂੰ ਫੇਰ ਨਹੀਂ ਮਿਲੇਗਾ, ਇਹ ਨਹੀਂ ਮਿਲਣਾ ਮੁੜ ਕੇ। ਕਿਉਂ ਜਿਹੜੇ ਬਾਕੀ ਦੇ ਛੇ ਮਹੀਨੇ ਰਹਿ ਗਏ ਨਾ, ਇਹ ਵੀ ਇੰਨੇ ਚੰਗੇ ਨਹੀਂ ਹੈਗੇ। ਜਹਾਜ਼ ਚੜ੍ਹਦਾ ਪਤਾ ਨਹੀਂ ਲੱਗਦਾ ਕਦੋਂ ਡਿੱਗ ਪਿਆ, ਕੋਈ ਨਹੀਂ ਪਤਾ ਲੱਗਦਾ ਹਾਦਸੇ ਦਾ ਵੀ ਕੀ ਬਣ ਜਾਣਾ। ਸੋ ਸਾਧ ਸੰਗਤ ਨਾਮ ਜਪੋ ਵੱਧ ਤੋਂ ਵੱਧ। ਜਿੰਨਾ ਹੁਣ ਤੁਸੀਂ ਨਾਮ ਜਪ ਲਿਆ, ਇਹ ਤੁਹਾਡੇ ਕੰਮ ਆਉਣਾ। ਹੁਣ ਸਮਾਂ ਨਾਮ ਜਪਣ ਦਾ, ਫਿਰ ਨਹੀਂ ਸਮਾਂ ਲੱਗਣਾ ਨਾਮ ਜਪਣ ਦਾ, ਜੇ ਪਾਣੀ ਨਹੀਂ ਦੱਬ ਲਿਆ ਕੇ। ਸਾਧ ਸੰਗਤ ਹੁਣ ਨਾਮ ਬੀਜਣ ਦਾ ਸਮਾਂ।